ਚੈੱਕ ਅੱਗੇ ਨੂੰ ਤੁਸੀਂ ਆਪਣਾ ਲੈਣਾ ਹੁਣ ਇਹ, ਠੀਕ ਹੈ ਨਾ? ਇਹ ਚੀਜ਼ਾਂ ਵਰਤਣੀਆਂ ਜ਼ਰੂਰ ਡੇਲੀ।
ਐਵੇਂ ਦੀਆਂ ਕੈਪਾਂ ਜੇ ਦੋ ਤੁਸੀਂ ਦੋ ਬੰਦੇ ਆ, ਐਵੇਂ ਦੀਆਂ ਕੈਪਾਂ ਤੇ ਗਲਵਸ ਤੇ ਮਾਸਕ ਯੂਜ਼ ਕਰਨੇ ਆ।
ਤੇਲ ਵਾਲਾ ਕੰਮ।
ਉਹ ਤੇਲ ਵਾਲਾ ਤਾਂ ਕੋਈ
ਚਲੋ।
ਨਹੀਂ, ਦੂਜੇ ਪਲਾਸਟਿਕ ਵਾਲੇ ਗਲਵਸ ਆਉਂਦੇ ਆ।
ਪਲਾਸਟਿਕ ਵਾਲੇ ਲੈ ਲਓ।
ਮਾਸਕ ਲੱਗਿਆ ਹੋਣਾ ਚਾਹੀਦਾ।
ਮੈਂ ਕਿਹੜਾ ਦਹੀਂ ਉਹਦੇ ਵਿੱਚ ਤੇਲ ਵਿੱਚ ਹੱਥ ਪਾਉਣਾ ਹੈ, ਕੜਾਹੀ ਨਾਲੇ ਕੰਮ।
ਤੁਸੀਂ ਭਾਂਡੇ ਧੋਂਦੇ ਆ, ਦੋ ਸਾਫ ਪਾਣੀ
ਤੇ ਜਸਵੀਰ ਜੀ, ਮੈਂ ਤੁਹਾਨੂੰ ਇੱਕ ਮੈਸੇਜ ਹੋਰ ਦਿੰਦਾ ਹੈ।
ਕਿਹੜੇ ਧੋਂਦੇ ਆ?
ਲਹਿਰਾ ਸਾਹਿਬ।
ਨਾ, ਇੱਕ ਮਿੰਟ ਜੀ।
ਜਸਵੀਰ ਜੀ, ਮਾੜਾ ਤੇਲ ਚੈੱਕ ਕਰਵਾਓ ਇਹਨਾਂ ਦਾ। ਆ ਤੁਸੀਂ ਤੇਲ ਦੇਖੋ ਵੀ ਜਿਹੜਾ ਹੈਗਾ ਇਹ ਇਹ ਕਿੱਦਾਂ ਜਿਹੜਾ ਇਸ ਟਾਈਮ ਪੂਰੇ ਕਾਲਾ ਹੋ ਗਿਆ ਵਾ ਇਹ। ਤੇ ਉਹ ਤੁਸੀਂ ਪਲੱਸ ਉਹ ਬਣੀਆਂ ਵੀ ਚੀਜ਼ਾਂ ਦਿਖਾ ਦਿਓ ਵੀ ਇਹ ਬਿਲਕੁਲ ਜਿਹੜੇ ਆ ਦੇਖੋ ਪ- ਪੱਤਰਕਾਰ ਸਾਹਿਬ ਆ ਸਾਹਮਣੇ ਆ ਦੇਖੋ, ਬਿਲਕੁਲ ਜਿਹੜੀਆਂ ਨੰਗੀਆਂ ਪਈਆਂ ਹੈ।
ਨਹੀਂ ਹਾਂ।
ਹੈਨਾ, ਬਿਲਕੁਲ ਤੇਲ ਜਿਹੜਾ ਕਾਲਾ।
ਚਲੋ ਹਦਾਇਤਾਂ ਦਿਓ ਨਾ।
ਹੈਨਾ, ਤੇ ਮੇਰੇ ਦੇਖੋ ਜੀ ਬੇਨਤੀ ਆ ਜੀ, ਤੇ ਆਪਣਾ ਕੈਪ ਤੇ ਗਲਵਸ ਤੇ ਪਲੱਸ ਜਿਹੜਾ ਤੁਸੀਂ ਹੈਗਾ ਇਹ ਕੁਆੜ ਰੱਖਣੇ ਨੂੰ।
ਮੂੰਹ ਤੇ ਮਾਸਕ, ਮੂੰਹ ਤੇ ਮਾਸਕ ਵੀ ਆਉਣਾ ਜ਼ਰੂਰੀ ਹੈ।
ਸੇਫਟੀ ਲਾਇਸੈਂਸ ਹੈਗਾ। ਪਾਲਣਾ ਕਰਨੀ ਹੈ ਜਿਹੜੇ
ਭਾਈਚਾਰਾ ਬਣਾ ਕੇ ਇਸ ਚੀਜ਼ ਨੂੰ ਸਾਫ਼ ਸੁਥਰਾ ਰੱਖ ਕੇ, ਠੀਕ ਹੈ, ਲੋਕਾਂ ਨੂੰ ਕੋਈ ਬਿਮਾਰੀ ਨਹੀਂ
ਹੁਣ ਤੁਹਾਨੂੰ ਸਮਝਾਤਾ ਜੀ, ਨੈਕਸਟ ਟਾਈਮ ਜੇ ਤੁਸੀਂ ਨਹੀਂ ਇਹਨਾਂ ਅ, ਹੁਕਮਾਂ ਦੀ ਪਾਲਣਾ ਕੀਤੀ, ਫਿਰ ਤੁਹਾਡੇ ਖਿਲਾਫ ਕਾਰਵਾਈ ਹੋਣੀ।
ਹੂੰ। ਤੇ ਜਾਗਦੀ ਜ਼ਮੀਨਾਂ ਵੱਲੋਂ ਇੱਕ ਸਿਰ ਤੇ ਕੈਪ ਵੰਡੇ ਜਾ ਰਹੇ ਨੇ ਜਿਹੜੇ।
ਫਾਲਤੂ ਸਿਰ ਤੇ ਪਾਣਾ, ਗਲਵਸ ਪਾ ਕੇ ਰੱਖਣਾ, ਮਾਸਕ ਲਾ ਕੇ।
ਕੈਪ ਲਗਾ ਕੇ ਰੱਖਣੀ ਆ, ਠੀਕ ਹੈ, ਮੂੰਹ ਤੇ ਮਾਸਕ ਲਗਾਉਣਾ ਹੈ ਆਪਣਾ ਲੈ ਕੇ ਅਗਲੀ ਵਾਰ ਵੀ
ਤੇ
ਦੂਸਰਾ ਇੱਕ ਨਾ ਹੋਰ ਚੀਜ਼ ਹੈ ਜਿਹੜੀ ਡਸਟਬਿਨ ਜ਼ਰੂਰ ਰੱਖਣਾ ਹੈ।
ਜਾਗਦੀਆਂ ਜ਼ਮੀਨਾਂ ਕਮੇਟੀ ਵੱਲੋਂ
ਮੂੰਹ ਵਿੱਚ ਕੋਈ ਗੁਟਕਾ ਨਹੀਂ ਹੋਣਾ ਚਾਹੀਦਾ, ਠੀਕ ਹੈ?
ਤੇ
ਬਾਕੀ ਇਹਦਾ ਧਿਆਨ ਰੱਖਣਾ।
ਮੂੰਹ ਤੇ ਮਾਸਕ ਲੱਗਿਆ ਵਾ ਹੋਣਾ ਜ਼ਰੂਰੀ ਆ।
ਹਾਂ, ਇਹ ਲਗਾਣੀ ਹੈ ਜ਼ਰੂਰ ਹੈ, ਲਗਾ ਕੇ ਰੱਖਣੀ ਹੈ।
ਸਰਕਾਰ
ਲਾ ਕੇ ਰੱਖਣੀ ਹੈ, ਜਦ ਮਰਜ਼ੀ ਦੇਖ ਸਕਦੇ।
ਆ ਤੇ ਰੱਖੀ ਵੀ ਤੇ ਦਿੱਤੀ ਕਿਉਂ ਨਹੀਂ? ਗਲਾਫ ਲਾ ਜਾ ਭਾਂਡੇ ਸਰਫ, ਇੱਕ ਸਰਫ ਦੇ ਦੋ ਗਏ, ਦੋ ਸਾਫ ਪਾਣੀ ਧੋਣੇ ਆ ਗਲਾਫ, ਠੀਕ ਹੈ ਨਾ?
ਅੱਗੇ ਤੋਂ
ਜੇ ਮੁੜ ਕੇ ਚੈਕਿੰਗ ਕਰਤੀ ਤਾਂ ਆਪ ਆਪਕੇ ਖਿਲਾਫ ਕਾਰਵਾਈ ਹੋਏਗੀ।
ਅਸੀਂ ਸਰਕਾਰ ਨੂੰ ਮੈਮੋਰੈਂਡਮ ਦੇ ਦਿੱਤਾ, ਪੱਤਰ ਦੇ ਦਿੱਤਾ ਵੀ ਤੁਹਾਡੇ ਬਾਰੇ ਚੀਜ਼ਾਂ ਬਾਰੇ, ਰੇਹੜੀਆਂ ਬਾਰੇ, ਸਭ ਕੁਛ ਬਾਰੇ। ਚੰਗਾ ਖਿਲਾਣਾ ਕਿਸੇ ਨੂੰ ਖਿਲਾਣਾ, ਸਿਰ ਢੱਕਣਾ, ਕੈਪ ਲਗਾਉਣਾ ਹੈ, ਇਹਦੇ ਉਲੰਘਣਾ ਨਹੀਂ ਹੋਣੀ ਚਾਹੀਦੀ ਚੀਜ਼ ਦੀ, ਠੀਕ ਹੈ?
ਕਰੋ ਤੁਸੀਂ ਆਪਣੀ।
ਹਾਂ, ਅੱਗੇ ਤੋਂ ਕੈਪ ਲਗਾ ਕੇ ਹੱਥ 'ਚ ਗਲਵ।
ਬਹੁਤ
हाँ भी दिखाए भाई, भाई बड़े वीडियो बनाए बड़े।
ਇਹ ਵਧੀਆ ਦੇਖੋ, ਪੁਰਾਣੇ ਆ ਤੇ
ਬਿਲਕੁਲ ਦੇਖੋ ਗੋਲ ਗੱਪੇ ਇੱਧਰ ਪਰੋਸ ਰਹੇ ਇਹ।
ਕਿੰਨੀ ਸਫਾਈ। ਹਾਂਜੀ, ਹਾਂਜੀ।
ਤੇ ਬਿਲਕੁਲ ਜਿਹੜਾ ਇਹਦੇ ਹੱਥ ਵਿੱਚ ਕੋਈ ਗਲਵਜ਼ ਨਹੀਂ ਹੈਗਾ, ਸਿਰ ਤੇ ਕੈਪ ਨਹੀਂ ਹੈਗੀ, ਹੈ ਨਾ, ਤੇ ਮਾਸਕ ਵਗੈਰਾ ਜਿੱਦਾਂ ਭਾਜੀ ਕਹਿੰਦੇ ਮਾਸਕ ਵੀ ਨਹੀਂ ਹੈਗਾ।
ਮਾਸਕ ਨਹੀਂ
ਤੇ ਅਸੀਂ ਇੱਕ ਇਹਨਾਂ ਨੂੰ ਕੈਪ ਦੇ ਕੇ ਚੱਲੇ ਆ ਤੇ ਪਲੱਸ ਇਹਨਾਂ ਨੂੰ ਬੇਨਤੀ ਵੀ ਕਰ ਰਹੇ ਆ ਵੀ ਕੱਲ ਨੂੰ ਤੁਸੀਂ ਜਿਹੜਾ ਹੈਗਾ ਹੱਥ ਤੇ ਗਲਵਜ਼ ਤੇ ਕੈਪ ਤੇ ਪਲੱਸ ਜਿਹੜਾ ਤੁਹਾਡਾ ਜਿਹੜਾ ਕੂੜਾ ਪਾਣੇ ਨੂੰ ਊਰਾ ਹੋਣਾ ਚਾਹੀਦਾ ਹੈ।
ਲਾਓ, ਆਪੇ ਲਾਓ।
ਇਹ ਦੇਖੋ, ਹੱਥ ਬੰਨ ਕੇ ਸਾਡੀ ਰਿਕੁਐਸਟ ਹੀ ਆ ਤੁਹਾਡੇ ਅੱਗੇ, ਹੈ ਨਾ? ਹਾਂ ਹਾਂ।
ਇੱਕ ਗੁਟਕਾ ਨਹੀਂ ਖਾਣਾ ਹੈਗਾ।
ਭਾਈ ਸਾਫ ਸੁਥਰਾ।
ਹਾਂ ਹਾਂ
बर्तन बर्तन कैसे पानी में धोते हो?
ਬਰਤਨ
तीन बर्तन होने, सर्फ साफ पानी, दो बर्तन, ठीक है।
ਇਹਦੇ ਬਾਰੇ ਅਸੀਂ ਸਰਕਾਰ ਨੂੰ ਪੱਤਰ ਦੇ ਦਿੱਤਾ।
ਦੇਖੋ ਪੱਤਰਕਾਰ ਸਾਹਿਬ, ਮੈਂ ਨਾ ਇੱਕ ਚੀਜ਼ ਮੈਂ ਇੱਕ ਹੋਰ ਕਰਾਉਣਾ ਚਾਹੁੰਦਾ ਏ ਕਿ ਅੱਜ ਤੇ ਪੰਦਰਾਂ ਸਾਲ ਪਹਿਲਾਂ ਸਾਡੇ ਪੰਜਾਬ ਵਿੱਚ ਕੋਈ ਘਾਤਕ ਬਿਮਾਰੀ ਨਹੀਂ ਹੈਗੀ।
ਹਾਂਜੀ ਹਾਂਜੀ।
ਹੁਣ ਤੁਸੀਂ ਕੈਂਸਰ ਤੇ ਲੈ ਕੇ ਬਲੱਡ ਪ੍ਰੈਸ਼ਰ ਤੇ ਲੈ ਕੇ ਦੁਨੀਆ ਭਰ ਦੀ ਘਾਤਕ ਬਿਮਾਰੀਆਂ ਜਿਹੜੀਆਂ ਆ ਗਈਆਂ ਵੀਆਂ। ਤੁਹਾਨੂੰ ਮੈਂ ਪਹਿਲਾਂ ਜਿਹੜਾ ਤੁਹਾਨੂੰ ਕਾਲਾ ਤੇਲ ਵੀ ਦਿਖਾਇਆ ਏ, ਖੁੱਲੇ ਵਿੱਚ ਉਹਨਾਂ ਦਾ ਸਮਾਨ ਪਿਆ ਵੀ ਦਿਖਾਇਆ ਏ, ਪਲੱਸ ਹੁਣ ਆ ਦੇਖੋ ਬਗੈਰ ਗਲਵਸ ਜਿਹੜਾ ਜਿਹੜਾ ਹੈਗਾ ਇਹ ਕਿੱਦਾਂ ਜਿਹੜਾ ਗੋਲ ਗੱਪੇ ਪਰੋਸ ਰਿਹਾ ਏ।
ਹੈ ਨਾ?
ਠੀਕ ਹੈ ਜੀ।
ਬਿਲਕੁਲ ਕੋਈ ਬਿਮਾਰੀ ਨਹੀਂ ਪੰਦਰਾਂ ਸਾਲ ਪਹਿਲਾਂ ਜੱਦੇ
ਹਾਂ, ਮੈਂ ਡਾਕਟਰ ਪੀਜੀ ਡਾਕਟਰ ਮੈਂ ਮੇਨਕਾ ਸ਼ਰਮਾ ਨੇ ਕਿਹਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਡਾਕਟਰ ਸਾਹਿਬ ਤਾਂ ਚਲੋ ਕਹਿੰਦੀ ਆ, ਰਿਪੋਰਟਾਂ ਆਉਂਦੀਆਂ ਹੀ ਆ, ਪਰ ਅਸੀਂ ਆਮ ਦੇਖਿਆ ਹੀ ਉਹ ਕੈਂਸਰ ਵਰਗੀਆਂ ਜਿਹੜੀਆਂ ਘਾਤਕ ਬਿਮਾਰੀਆਂ ਉਹ ਸਾਡੇ ਪੰਜਾਬ ਵਿੱਚ ਜਿਹੜੀਆਂ ਹੈਗੀਆਂ ਪੈਰ ਪਸਾਰ ਚੁੱਕੀਆਂ ਹੈ।
ਠੀਕ ਹੈ ਜੀ।
ਲੱਕੀ ਦਾ ਪਿਆਰ ਲੋ ਲੋ।
ਮਾਸਕ ਵੀ ਪਹਿਨਣਾ ਹੈ, ਟੋਪੀ ਵੀ ਪਹਿਨਣਾ ਹੈ।
ਟੋਪੀ ਹੈ ਨਹੀਂ, ਟੋਪੀ ਦੇ ਸਰਕਾਰ ਨੂੰ ਪਹਿਲਾਂ ਮੰਗ ਪੱਤਰ ਦੇਤਾ ਹੋਇਆ, ਠੀਕ ਹੈ, ਚਾਰ ਦਿਨ ਤੁਸੀਂ ਸਾਨੂੰ ਜੇ
ਪਤਾ ਤੀਨ ਪਾਣੀ ਕਰੋ। ਪ੍ਰਗਟ ਜੀ, ਕੈਬ ਦੋ ਇਹਨਾਂ ਨੂੰ
ਠੀਕ ਹੈ, ਅੱਗੇ ਦੇ ਅਸੀਂ ਹੁਣ ਤਾਂ ਦੇ ਰਹੇ ਹਾਂ, ਠੀਕ ਹੈ।
ਇਹਦੇ ਬਾਰੇ ਗਲਵਜ਼ ਵੀ ਪਾਣੇ ਆ।
ਲਾਓ, ਖੋਲ ਕੇ ਦੋ ਆਪੇ।
ਕੋਈ ਗੁਟਕੇ ਆ ਬੀੜਾ ਕੋਈ ਨਹੀਂ, ਠੀਕ ਹੈ ਨਾ? ਬੈਗ ਨੂੰ ਮਾਸਕ ਲਾ ਕੇ ਰੱਖਣਾ।
ਅਸੀਂ ਬੈਸਟ ਪਿਓਰ ਬੈਸਟ ਤੇ ਜਿਹੜਾ ਸੌਸ ਨਾਲ ਸੌਸ ਵਧੀਆ ਕਰੋ, ਠੀਕ ਹੈ।
ਸੌਸ ਟੇਸਟ ਕਰਕੇ ਚੈੱਕ ਕਰਕੇ ਲੈ ਵਧੀਆ ਸੌਸ। ਸੁਖਬੀਰ ਭਾਈ, ਇਹਦੇ ਨਾਲ ਇੱਕ ਚੀਜ਼ ਹੋਰ ਆ, ਪ੍ਰਗਟ ਬਾਈ ਵੀ ਸਾਡੇ ਨਾਲ ਖੜਾ ਹੈ। ਇਹ ਸਿਰਫ ਸਾਡੀ ਬੇਨਤੀ ਜਿਹੜੇ ਹੈਗੇ ਪ੍ਰਵਾਸੀ ਨਹੀਂ, ਉਹਨਾਂ ਖਾਤਰ ਵੀ ਜਿਹੜੀ ਬੇਨਤੀ ਹੈਗੀ ਆ, ਪਰ ਜਿਹੜੇ ਸਾਡੇ ਉਰੇ ਲੋਕਲ ਭਰਾ ਵੀ ਜਿਹੜੇ ਬਿਜ਼ਨਸ ਕਰਦੇ ਆ, ਕੰਮਕਾਰ ਕਰਦੇ ਆ, ਉਹਨਾਂ ਅੱਗੇ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਜਿਹੜੀ ਹੈਗੇ ਉਹਦੀ ਪਾਲਣਾ ਕਰੋ।
ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਚਾਰ ਦਿਨ ਪਹਿਲਾਂ ਅਸੀਂ ਇੱਕ ਮੰਗ ਪੱਤਰ ਦੇ ਕੇ ਆਏ ਹਾਂ ਆਪਣਾ ਡਾਕਟਰ ਸਾਹਿਬ ਨੂੰ, ਡਾਕਟਰ ਸਾਹਿਬ ਉਹਨਾਂ ਨੇ ਕਿਹਾ ਸੀ ਜਿਹੜੀ ਘਨੌਲੀ ਜਾਂ ਨੌ ਜਾਂ ਰੋਪੜ ਦੇ ਇਹਨਾਂ ਰੇਹੜੀਆਂ ਦੇ ਸੈਂਪਲ ਟੈਸਟ ਕੀਤੇ ਜਾਣ, ਪਰ ਸਰਕਾਰ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਦੇਖ ਕੇ ਸਫਾਈ ਦੇਖ ਕੇ
ਅਸੀਂ ਅੱਜ ਇਹਨਾਂ ਨੂੰ ਇੱਕ ਪਿਆਰ ਤੌਰ ਤੇ, ਭਾਈਬੰਦੀ ਤੌਰ ਤੇ ਕਿ
ਇਹ ਦੇਖੋ ਜੀ, ਜੂਸ ਵਾਲਿਆਂ ਨੂੰ
ਕੈਪ ਲਾਜ਼ਮੀ,
ਕੈਪ ਦੇ ਰਹੇ ਆ ਤਾਂ ਜੋ ਜਾਗਦੀ ਜ਼ਮੀਰਾਂ ਕਮੇਟੀ ਵੱਲੋਂ ਜਿਹੜੇ ਮੰਨ ਲਓ ਪ੍ਰਵਾਸੀ ਕੋਈ ਵੀ ਵੀਰ ਇਹ ਇਹ ਕੰਮ ਕਰਦੇ ਨੇ ਤੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ
ਇਹਨੂੰ ਮਾਸਕ ਲਾਣਾ ਚਿਹਰੇ ਤੇ, ਮੂੰਹ ਤੇ ਮਾਸਕ ਲਾ ਕੇ, ਸਿਰ ਤੇ ਕੈਪ ਲੈ ਕੇ, ਗਲਵਜ਼ ਪਾ ਕੇ ਚੰਗੀ ਤਰ੍ਹਾਂ ਸਾਫ਼ ਸੁਥਰਾ ਕੰਮ ਕਰਨਾ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਵੇ, ਅਗਲੀ ਕਾਰਵਾਈ ਪ੍ਰਸ਼ਾਸਨ ਤੁਹਾਡੀ ਚੈਕਿੰਗ ਹੋ ਸਕਦੀ ਹੈ।
ਤੁਹਾਡੀ ਕਦੇ ਵੀ ਚੈਕਿੰਗ ਹੋ ਸਕਦੀ ਹੈ ਜੇ ਤੁਸੀਂ ਇਹ ਕਿੱਟ ਚੋਗੇ ਨਾ।
ਨਹੀਂ, ਇਹਦੇ ਵਿੱਚ ਇੱਕ ਚੀਜ਼ ਹੋਰ ਆ, ਅਸੀਂ ਪਹਿਲਾਂ ਪਿਛਲੇ ਰੇੜੀਆਂ ਪਰ ਵੀ ਗਏ, ਚੈੱਕ ਕਰਿਆ ਆ। ਦੇਖੋ ਜਿਹੜਾ ਨਾ ਜੂਸ ਦਾ ਬਿਲਕੁਲ ਜਿਹੜਾ ਢੱਕ ਢੱਕ ਕੇ ਰੱਖਿਆ ਹੋਇਆ। ਜਿੱਥੇ ਬੰਦੇ ਦੀ ਸ਼ਲਾਘਾ ਕਰਨੀ ਚਾਹੀਦੀ ਆ, ਉੱਥੇ ਬੰਦੇ ਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ। ਦੇਖੋ ਬਿਲਕੁਲ ਜਿਹੜਾ ਹੈਗਾ ਇਹ ਮੱਕੇ ਮੁੱਕੇ ਤੇ ਬਿਲਕੁਲ ਵੀਰ ਨੇ ਢੱਕ ਕੇ ਰੱਖਿਆ ਵਾ।
ਬਹੁਤ ਵਧੀਆ।
ਪਲੱਸ ਵੀਰੇ, ਹਾਂ, ਤੁਸੀਂ ਮਾੜਾ ਨਾ ਆਪਣਾ ਕੈਪ ਵਗੈਰਾ ਤੁਸੀਂ ਲਾ ਕੇ ਰੱਖੋ ਆਪਣਾ।
ਬਰਤਨ
ਕੀੜੇ ਨਾ ਗਿਰੇ ਨਾ,
ਹਾਂ।
ਬੱਤੀ ਲਗਾ ਦੀ ਹੈ।
ਨਹੀਂ ਨਹੀਂ, ਠੀਕ ਹੈ, ਜਿਹੜੀ ਗੱਲ ਸਹੀ ਹੈ ਸਹੀ ਹੈ, ਜਿਹੜਾ ਸਾਫ ਸੁਥਰਾ ਕੰਮ ਕਰਦੇ ਤਾਂ ਠੀਕ ਹੈ।
ਪਾਣੀ ਧੋਣੇ ਵਾਲਾ, ਬਰਤਨ ਧੋਣੇ ਵਾਲਾ ਨਾ ਸਾਫ਼ ਸੁਥਰਾ ਪਾਣੀ ਰੱਖਣਾ ਹੈ, ਸਰਫ ਸਾਫ਼ ਰੱਖਣਾ ਹੈ। ਸਰਫ ਵੀ ਹੋਣਾ ਚਾਹੀਦਾ ਹੈ, ਇਹ ਨਹੀਂ ਇਕੱਲਾ ਪਾਣੀ ਨਾਲ ਧੋਤੇ, ਠੀਕ ਹੈ?
ਪਾਣੀ ਨਹੀਂ, ਇੱਕ ਸਰਫ ਵਾਲਾ ਬਰਤਨ।
ਇਹ ਜਾਗਰੂਕ ਕਰ ਰਹੇ ਜੀ ਇਹ ਜਾਗਦੀਆਂ ਜ਼ਮੀਰਾਂ ਕਮੇਟੀ।
ਕੋਈ ਬੀੜੀ ਕੋਈ
ਤੇ ਅੱਗੇ ਦੇਖੋ ਹੁਣ।
ਉਹ ਲੱਕੀ ਨੇ ਮੇਰੀ ਸਵੀਟ ਆ, ਲੱਕੀ ਦੇ ਦੀ ਬੋਲਦੀ ਮਾੜਾ ਦੋ ਗੱਲਾਂ।
ਇਹਨੂੰ ਦੇ ਦਿਓ ਮੁੰਡੇ ਨੂੰ।
ਬਿਮਾਰੀਆਂ ਲੱਗ
ਇੱਥੇ ਦੋ ਨਾ ਪਾ।
ਬਿਨਾ ਬਿਨਾ ਗਲਵਸ ਤੋਂ ਬਣਾ ਰਹੇ। ਹਾਂ, ਆਹੀ ਤੋਲੀ ਆ, ਤੋਲੀ।
ਸੰਜੂ ਭਾਈ ਨਹੀਂ ਬਣਾਓ ਵੀਡੀਓ।
ਆਇਆ ਬਾਈ, ਇੱਥੇ ਆ ਜਾ।
हैं? पहने क्यों नहीं? नहीं आया नहीं हैगा। नेक्स्ट टाइम हम आपको अभी आपको समझा दिया। कैप दो भाई, कैप है आपके पास? आपके पास है क्या?
ਪਬਲਿਕ ਪਲੇਸ ਤੇ, ਹਾਂ, ਇਹ ਤਾਂ ਨੀਚੇ ਵਾਲੇ ਦੱਸਣਾ ਵੀ ਆ।
ਉਹਨਾਂ ਨੂੰ ਕਿਹਾ ਵੀ ਉਰੇ ਨੇੜੇ ਤੇ ਸਾਡੀ ਦੁਕਾਨਦਾਰੀ ਸਾਡੀ ਦੁਕਾਨਦਾਰੀ ਬੰਦ ਹੋਣੀ, ਅਗਲੀ ਵਾਰ ਨੂੰ ਐਕਸ਼ਨ ਸਖਤ ਲਿੱਤਾ ਜਾਊ।
ਤੇ ਇਹਦੇ ਵਿੱਚ ਨਾ ਇੱਕ ਮੈਸੇਜ ਸਰਦਾਰ ਜੀ ਜ਼ਰੂਰ ਦੇਣਾ ਹੈ ਕਿ ਤੁਸੀਂ ਨਾ ਪੂਰਾ ਬੋਰਡ ਲਿਖ ਕੇ ਲਗਾਓ ਵੀ ਜਿਹੜਾ ਅਠਾਰਾਂ ਸਾਲ ਦੇ ਘੱਟ ਉਮਰ ਦੇ ਬੱਚਿਆਂ ਖਾਤਰ ਉਰੇ ਜਿਹੜਾ ਹੈਗਾ ਇਹ ਸਮਾਨ ਉਪਲਬਧ ਨਹੀਂ ਹੈ। ਇਹ ਤੁਹਾਡਾ ਬੋਰਡ ਨਾ ਇੱਕ ਅੱਧੇ ਦਿਨ ਮੋਰਾ ਲੱਗਣਾ ਚਾਹੀਦਾ ਇਹ, ਔਰ ਦੇਣਾ ਵੀ ਨਹੀਂ ਉਹਨਾਂ ਨੂੰ।
ਔਰ ਉਹਨਾਂ ਨੂੰ ਦੇਣਾ ਵੀ ਨਹੀਂ ਆ।
ਇਹ
ਇਹ ਕੰਡੀਸ਼ਨ ਪੂਰੀ ਕਰੋ ਬਾਈ, ਠੀਕ ਹੈ ਨਾ?
ਉਰੇ ਕੋਈ ਤੇਰੀ ਦੁਕਾਨ ਪਰ ਬੰਦਾ ਕੋਈ ਸਿਗਰਟ ਸਾਹਮਣੇ ਨਹੀਂ ਆਪਨੇ ਸਮਝਾਣਾ, ਠੀਕ ਹੈ?
ਬੀੜੀ ਸਾਹਮਣੇ ਪੀਂਦਾ ਤੇ ਕਾਰਵਾਈ ਤੇਰੇ ਤੇ
ਤੁਸੀਂ ਰਹਿੰਦੇ ਆ, ਕੰਮ ਕਰਦੇ ਆ, ਉਹ ਕਰਦੇ ਆ, ਕੋਈ ਚੱਕਰ ਨਹੀਂ, ਆਪਣਾ ਥੋੜਾ ਜਿਹਾ ਸਿਸਟਮ ਸੈੱਟ ਕਰ ਲਓ।
ਤੁਸੀਂ ਕਰ ਰਹੇ ਆ।
ਗੱਲ ਪਤਾ ਕੀ ਨਾ, ਇੱਕ ਰੇੜੀ ਕੋਲ ਜਾ ਕੇ ਨਾ ਬ- ਰਾਜੂ ਫੋਟੋ ਵੇਚ ਲਈ, ਇਹ ਬ- ਆਪਣਾ ਪ੍ਰ- ਤਿਆਰ।
ਹਾਂ, ਚੈਕਿੰਗ ਕਰੀ, ਹਾਂ, ਉਹ ਅੱਗੇ ਖਿੱਚ ਲੂੰਗੇ ਮੁੰਡੇ ਕੋਲ।
ਬਾਈ ਗੱਲ ਹੋ ਗਈ ਹੈ। ਇਹ ਤੂੰ ਖਿਲਾ ਰਿਹਾ ਲੋਕਾਂ ਨੂੰ ਜਰਦੇ, ਇਹਦੇ ਤੇ ਕੈਂਸਰ ਲਿਖਿਆ ਵਾ, ਤੂੰ ਸਪੈਸ਼ਲ ਲਿਖਿਆ ਵਾ ਸਰਕਾਰ ਨੇ, ਨਾ ਤੇਰੇ ਕੋਲ ਲਾਇਸੈਂਸ ਹੈ ਚੀਜ਼ ਦਾ, ਠੀਕ ਹੈ? ਬਾਕੀ ਤੂੰ ਵੇਚ ਰਿਹਾ, ਆਪਣਾ ਲਾਇਸੈਂਸ ਬਣਾ। ਇਹ ਚੀਜ਼ ਸਭ ਪੈਸੇ ਪੰਜਾਬ 'ਚ ਲਾਗੂ ਨਹੀਂ ਹੈਗੀਆਂ ਚੀਜ਼ਾਂ ਹੈਗੀਆਂ, ਠੀਕ ਹੈ?
ਪੇਪਰ ਕੋਲੇ
ਕੰਮ ਕਰਿਆ ਦਿੱਤਾ ਉਹਨਾਂ ਨੂੰ। ਬਾਕੀ ਫਿਰ ਬੰਦ ਕੱਲ੍ਹ ਨੂੰ ਨਾ ਕਹੀ ਸਾਨੂੰ ਸਾਡੇ ਕੋਲ ਸਖਤ ਕਾਰਵਾਈ ਕਰੀ ਇਹਨਾਂ ਨੇ। ਤੇ ਧਿਆਨ 'ਚ ਰੱਖਣੀ ਗੱਲਾਂ, ਉਰੇ ਕੋਈ ਤੇਰੇ ਪਬਲਿਕ ਪਲੇਸ ਤੇ ਕੋਈ ਵੀ ਤੇਰੇ ਤੇ ਬੀੜੀ ਜਰਦਾ ਬੀੜੀ ਲੈ ਕੇ ਥੁੱਕਦਾ ਸੁਣ ਮਿਲ ਗਿਆ ਤਾਂ ਕਾਰਵਾਈ ਤੇਰੇ ਪਰ ਹੋਣੀ ਪਹਿਲਾਂ।
ਪਤਾ ਨਾ ਲੱਗ ਜੇ ਬਸ ਵੀ ਕੋਈ ਤੇਰੇ ਕੋਲ ਤੇ ਆ ਸਮਾਨ ਲੈ ਕੇ
ਇੱਥੇ ਖੜ ਕੇ ਪੀਊ।
ਹਾਂ, ਪਬਲਿਕ ਪਲੇਸ ਤੇ ਕਿਤੇ ਵੀ ਨਹੀਂ, ਉਹਨੂੰ ਕਹਿਣਾ ਦੂਰ ਪੀ ਜਾ ਕੇ, ਮੇਰੀ ਦੁਕਾਨਦਾਰੀ ਬੰਦ ਹੁੰਦੀ ਆ।
ਅਗਲੇ ਨੂੰ ਕਹਿ ਦੇਣਾ ਬਾਈ ਮੈਨੂੰ ਪ੍ਰੋਬਲਮ ਆਉਂਦੀ ਆ, ਲੋ ਤੇ ਆਪਣਾ ਸਾਈਡ ਤੇ
ਲੋ ਆਪਣਾ ਸਾਈਡ ਤੇ ਜਾਓ, ਦੂਰ ਜਾ ਕੇ ਜੋ ਕਰਨਾ ਆਪਣਾ ਕਰੋ। ਹਾਂ, ਧਿਆਨ ਰੱਖਣਾ ਗੱਲਾਂ ਦਾ। ਕੋਈ ਨਾ ਮੱਛੀ ਨਾ ਕਿਹੜੀ ਡਸਟ ਪੈਂਦੀ ਆ।
ਉਹ ਅਸੀਂ ਹੁਣੇ ਪਿੱਛੇ ਜਿਹੜਾ ਸਾਡੀ ਪੂਰੀ ਜਾਗਦੀ ਜ਼ਮੀਰਾਂ ਦੀ ਟੀਮ ਪਿੱਛੇ ਚੈਕਿੰਗ ਕਰਦੀ ਆ ਰਹੀ ਆ, ਤੇ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਵੀ ਉੱਥੇ ਪ੍ਰਵਾਸੀ ਆ, ਕਿਸੇ ਦੇ ਸਿਰ ਪਰ ਮਤਲਬ ਕਿਹੜੀ ਹੈਗੀ ਕੈਪ ਨਹੀਂ ਦੀ ਹੈਗੀ ਤੇ ਹੱਥਾਂ 'ਮਾ ਗਲਵਸ ਨਹੀਂ ਦੇ ਹੈਗੇ। ਆਹ ਦੇਖੋ ਸਾਡਾ ਵੀਰ ਜਿਹੜਾ ਇਟਲੀ ਤੋਂ ਆਇਆ, ਇਟਲੀ ਤੋਂ ਭਾਜੀ?
ਨਹੀਂ ਨਹੀਂ, ਆਸਟ੍ਰੇਲੀਆ ਤੋਂ।
ਤੋਂ ਆਏ ਆ।
ਉੱਥੇ ਪੂਰੀ ਰੂਲ ਆ।
ਦੇਖੋ, ਬਿਲਕੁਲ ਜਿਹੜਾ ਤੇਲ ਵੀ ਦੇਖੋ ਤੁਸੀਂ, ਬਿਲਕੁਲ ਸਾਫ ਸੁਥਰਾ ਤੇਲ ਆ, ਹੈ ਨਾ? ਦੇਸੀ ਘੀ, ਸੌਰੀ, ਦੇਸੀ ਘੀ ਬਿਲਕੁਲ ਸਾਫ ਸੁਥਰਾ, ਇਹਦੇ ਮਾ ਕੋਈ ਕਾਲਾ ਨਹੀਂ। ਅਸੀਂ ਪਿੱਛੇ ਵੀ ਚੈੱਕ ਕਰਿਆ, ਸਾਰਾ ਜਿਹੜਾ ਪ੍ਰਵਾਸੀਆਂ ਕੋਲ ਕਾਲਾ ਤੇਲ ਦਾ, ਕਿਸੇ ਦੇ ਸਿਰ ਪਰ ਕੈਪ ਨਹੀਂ ਸੀ, ਹੱਥਾਂ ਮਾ ਗਲਵਸ ਨਹੀਂ ਦਾ। ਤੇ ਵੀਰ ਦਾ ਤੁਸੀਂ ਦੇਖੋ ਕਿੱਦਾਂ ਜਿਹੜਾ ਹੈਗਾ ਸਾਫ ਸੁਥਰੇ ਤਰੀਕੇ ਨਾਲ ਜਿਹੜਾ ਹੈ ਉਰੇ ਜਿਹੜਾ ਹੈਗਾ ਸਮਾਨ ਆਪਣਾ ਵੇਚ ਰਹੇ ਆ ਤੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਰ ਰਹੇ ਆ। ਤੇ ਬਾਕੀ ਸਾਡੇ ਨਾਲ ਪ੍ਰਗਟ ਜੀ ਵੀ ਹੈਗੇ ਆ ਸਾਡੇ ਸਾਰੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਭਾਜੀ?
ਉਰੇ ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ। ਹਾਂਜੀ ਪ੍ਰਗਟ ਜੀ, ਕੀ ਕਹਿਣਾ ਚਾਹੋਗੇ ਜੀ ਇਹ ਭਾਈ ਸਾਹਿਬ ਬਾਰੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਾਂ ਨੂੰ ਦੇ ਪਤਾ ਹੀ ਲੱਗ ਰਿਹਾ ਵੀ ਕੋਈ ਦੇਸ਼ਾਂ ਦੇਸ਼ਾਂ ਨੂੰ ਜਾ ਰਿਹਾ। ਆਪਾਂ ਕਹਿੰਦੇ ਚਲੋ ਦੇਸ਼ਾਂ ਨੂੰ ਛੱਡੋ, ਆਪਣਾ ਪੰਜਾਬੀ ਵੀਰ ਇੱਥੇ ਕਿਰਤ ਕਰ ਰਿਹਾ, ਵੀ ਆਪਾਂ ਪ੍ਰਵਾਸੀਆਂ ਦਾ ਵੀ ਚਲੋ ਉਹ ਕਰ ਰਹੇ ਹਾਂ, ਸਹਿਯੋਗ ਕਰ ਰਹੇ ਹਾਂ, ਕਿਉਂ ਨਹੀਂ ਆਪਾਂ ਪੰਜਾਬੀ ਵੀਰ ਦਾ ਕਰਿਆ ਜਾਵੇ। ਆਹ ਦੇਖ ਲਓ, ਆਸਟ੍ਰੇਲੀਆ ਤੋਂ ਕਿਰਤ ਕਰਨ, ਪੀਆਰ ਕਿਰਤ ਕਰਨ ਆਇਆ।
P R।
ਆਪਾਂ ਨੂੰ ਇਹੋ ਜਿਹੇ ਵੀਰ ਦਾ ਬਿਲਕੁਲ ਸਾਥ ਦੇਣਾ ਚਾਹੀਦਾ, ਠੀਕ ਹੈ ਨਹੀਂ? ਜੋ ਆਪਾਂ ਜ਼ਿਆਦਾ ਜ਼ਮੀਨ ਘਨੌਲੀ ਤੋਂ, ਬਾਕੀ ਨੋਹ ਤੋਂ ਸਾਡੇ ਲੱਕੀ ਹੋਣੀ ਆ, ਸੰਤੋਖ ਭਾਜੀ ਆ, ਹਰਮੀਤ ਹੋਣੀ ਆ, ਇਹ ਸਾਰਿਆਂ ਵੀਰਾਂ ਦਾ, ਜਗਦੀਪ ਬਾਈ ਹੋਣਾ ਦਾ ਸਾਰਾ ਸਹਿਯੋਗ।
ਹਾਂਜੀ ਹਾਂਜੀ, ਇੱਕ ਮਿੰਟ ਜੀ।
ਸਾਡੇ ਭਾਜੀ ਨੌ ਤੋਂ ਅਸੀਂ ਤੇ ਆਸਟ੍ਰੇਲੀਆ ਤੋਂ ਪੀਆਰ ਛੱਡ ਕੇ ਆਪਣੀ ਆਏ ਆ।
ਹਾਂਜੀ,
ਇਹਨਾਂ ਦੇ welcome ਕਰਦੇ, ਇਹਨਾਂ ਨੇ ਬਹੁਤ ਵਧੀਆ ਕੰਮ ਚਲਾਇਆ। ਉਹ ਸਾਹਮਣੇ ਦੇਖੋ ਤੁਸੀਂ, ਇਹਨਾਂ ਦਾ ਲਾਇਆ ਹੋਇਆ ਇਹਨਾਂ ਨੇ ਸਟਾਲ ਆਪਣਾ, ਦੇਸੀ ਘੀ ਦੇ ਵਿੱਚ ਬਣਾਉਂਦੇ ਆ। ਅਸੀਂ ਪਿੱਛੇ ਜਾ ਕੇ ਆਏ ਆ ਪ੍ਰਵਾਸੀਆਂ ਤੋਂ, ਅਸੀਂ ਉਹਨਾਂ ਨੂੰ ਹਦਾਇਤ ਕੀਤੀ ਵੀ ਤੁਸੀਂ ਸਿਰ ਤੇ ਕੈਪ, ਭਾਜੀ ਨੇ ਗਲਵਸ ਪਾਏ ਹੋ ਤੁਹਾਡੇ ਸਾਹਮਣੇ, ਉਹਨਾਂ ਨੇ ਕਿਸੇ ਨੇ ਨਹੀਂ ਪਾਏ ਹੋਏ ਸੀ। ਤਾਂ ਉਹਨਾਂ ਨੂੰ ਅਸੀਂ ਆਗ- ਜਾਗਰੂਕ ਕੀਤਾ ਵੀ ਤੁਸੀਂ ਅੱਗੇ ਤੇ ਗਲਵਜ਼ ਔਰ ਆਪਣਾ ਸਿਰ ਤੇ ਕੈਪ, ਮੂੰਹ ਤੇ ਮਾਸਕ ਵੀ ਸਾਫ਼ ਸੁਥਰਾ ਸਾਨੂੰ ਇਲਾਕੇ ਵਿੱਚ ਖਿਲਾਓ। ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰ ਰਹੇ, ਉਹਨਾਂ ਨੂੰ ਇਹ ਜਾਗਰੂਕ ਕਰ ਰਹੇ ਵੀ ਤੁਸੀਂ ਸਾਫ਼ ਸੁਥਰਾ ਖਿਲਾਓ ਸਾਡੇ ਲੋਕਾਂ ਨੂੰ। ਆਏ ਆ ਅਸੀਂ, ਸਾਡੇ ਲੋਕ ਵੀ ਵਿਦੇਸ਼ਾਂ ਵਿਦੇਸ਼ਾਂ 'ਚ ਕੰਮ ਕਰਦੇ ਆ। ਤੋ ਸਾਰਿਆਂ ਨੂੰ ਮੈਂ ਜਿੱਦਾਂ ਭਾਜੀ ਨੇ ਕਰਿਆ, ਕੈਪ ਪਾਈ ਹੈ, ਗਲਵਜ਼ ਪਾਏ, ਮੈਂ ਇਹਨਾਂ ਨੂੰ ਵੀ ਅੱਗੇ ਦੇ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਸਾਰੇ ਵਧੀਆ ਤਰੀਕੇ ਨਾਲ ਖਿਲਾਓ। ਧੰਨਵਾਦ।
ਠੀਕ ਹੈ ਜੀ। ਇਹ ਸਨ ਇਹ ਜਾਗਦੀ ਜ਼ਮੀਰਾਂ ਕਮੇਟੀ ਵਾਲੇ। ਅੱਜ ਨੌ ਪੂਰੀ ਨੌ ਕਲੋਨੀ ਦਾ ਦੌਰਾ ਕੀਤਾ ਗਿਆ ਹੈ ਪ੍ਰਵਾਸੀ।